ਤੇ ਕਣਕ ਝੋਨੇ ਨਾਲੋਂ 2 ਗੁਣਾ 3 ਗੁਣਾ ਪੈਸੇ ਵੱਧ ਕਮਾਉਂਦੇ ਸੀ। ਨਾਲ ਜਿਹੜਾ ਪਾਣੀ ਥੱਲਿਓਂ ਧਰਤੀ ਹੇਠ ਝੋਨੇ ਦੀ ਆਪਾਂ ਸਿੰਚਾਈ ਕਰਨ ਲਈ ਵਰਤਦੇ ਆ, ਪਾਣੀ ਦੀ ਵੀ ਬਚਤ ਹੁੰਦੀ ਸੀ, ਟਾਈਮ ਦੀ ਵੀ ਬਚਤ। ਇੱਕ ਲੇਬਰ ਨੂੰ ਜਦੋਂ ਸਿਆਲ ਦੇ ਦਿਨ ਆਪਾਂ ਗੰਨਾ ਉਦੋਂ ਕੱਟ ਕੇ ਮਿੱਲ 'ਚ ਲੈ ਕੇ ਜਾਂਦੇ ਆ, ਤੇ ਉਹ ਜਦੋਂ ਗੰਨਾ ਸਿਆਲ 'ਚ ਜਾਂਦਾ ਸੀ ਤੇ ਲੇਬਰ ਉਦੋਂ ਉਹਨਾਂ ਦਿਨਾਂ 'ਚ ਵਿਹਲੀ ਹੁੰਦੀ ਆ। ਜਿਵੇਂ ਹੁਣ ਗੰਨੇ ਦੀ ਕਟਾਈ ਸ਼ੁਰੂ ਹੋ ਜਾਣੀ ਆ, ਨਵੰਬਰ ਲਾਸਟ ਤੋਂ ਲੈ ਕੇ ਦਸੰਬਰ ਸਾਰਾ, ਜਨਵਰੀ ਸਾਰੀ, ਫਰਵਰੀ ਸਾਰੀ, ਵੀ ਇਹ ਮੰਨ ਲਓ 3 3.5 ਮਹੀਨੇ ਗੰਨੇ ਨੂੰ ਕੱਟ ਕੇ ਕਮਾਦ ਨੂੰ ਤੇ ਆਪਾਂ ਮਿੱਲਾਂ 'ਚ ਲੈ ਕੇ ਜਾਣਾ ਹੁੰਦਾ, ਤੇ ਉਹ ਨਾਲ ਮਜ਼ਦੂਰਾਂ ਨੂੰ ਮਜ਼ਦੂਰੀ ਮਿਲਦੀ ਰਹਿੰਦੀ ਸੀ। ਵੀ 10 ਤੋਂ 15 ਹਜ਼ਾਰ ਪਰਿਵਾਰ ਕੱਲੀ ਸੇਰੋਂ ਮਿੱਲ ਜਿਹੜੀ ਆ, ਇਹ ਇੰਨਿਆਂ ਪਰਿਵਾਰਾਂ ਨੂੰ ਰੋਟੀ ਦਿੰਦੀ, ਸਾਂਭਦੀ। ਤੇ ਇਸ ਤਰ੍ਹਾਂ ਹੀ ਗੋਇੰਦਵਾਲ ਸਾਹਿਬ ਵਿਖੇ ਇੰਡਸਟਰੀ ਜਿਹੜੀ ਲੱਗੀ, ਇੰਡਸਟਰੀ ਹੱਬ ਆ, ਉਹ ਜਿੱਥੇ ਖਲੋਤੀ ਸੀ ਅੱਜ ਤੋਂ 20 ਸਾਲ 15 ਸਾਲ ਪਹਿਲਾਂ, ਉਸੇ ਤਰ੍ਹਾਂ ਉੱਥੇ ਹੀ ਉਹ ਇੰਡਸਟਰੀ ਹੱਬ ਖਲੋਤੀ ਆ। ਜੇ ਉਹ ਇੰਡਸਟਰੀ ਆਬਾਦ ਹੁੰਦੀ ਆ, ਉਹ ਵੀ ਪੁਰਾਣੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋਈ, ਕਿਉਂਕਿ ਸਰਕਾਰਾਂ ਨੇ ਪਲਾਟ ਤੇ ਕੱਟ ਤੇ ਜ਼ਮੀਨ ਐਕਵਾਇਰ ਕਰ ਲਈ, ਪਰ ਗਾਂਹ ਉੱਥੇ ਕੁਝ ਵੀ ਨਹੀਂ ਕੀਤਾ। ਤੇ ਇਹ ਸਾਡੀ ਜਿਹੜੀ ਆ ਤਰਨਤਾਰਨ ਡਿਸਟ੍ਰਿਕਟ ਆ, ਇਹ ਸਾਰੀ ਬਾਰਡਰ ਬੈਲਟ ਆ, ਤੇ ਇੱਥੇ ਰੁਜ਼ਗਾਰ ਲਈ ਇੰਡਸਟਰੀ ਵੀ ਆਉਣੀ ਚਾਹੀਦੀ ਆ। ਬੱਚਿਆਂ ਨੂੰ ਬਾਰਡਰ ਬੈਲਟ ਹੋਣ ਕਰਕੇ ਇੱਥੇ ਗਰਾਊਂਡਾਂ ਵਧੀਆ ਜਿਹੜੀਆਂ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਬਣਦੀਆਂ ਪਈਆਂ, ਤੇ ਇਹ ਬੱਚਿਆਂ ਦਾ ਮਨੋਬਲ ਵਧਾਉਣ ਲਈ ਸਰਕਾਰ ਵੱਲੋਂ ਉਪਰਾਲਾ ਆ। ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੀ ਅਗਵਾਈ ਦੇ ਵਿੱਚ ਇਹ ਵਿਧਾਨ ਸਭਾ ਦਾ ਜਿਹੜਾ ਇਜਲਾਸ ਸੱਦਿਆ ਗਿਆ। ਬੱਚੇ ਨੁਮਾਇੰਦਗੀ ਕਰਨਗੇ ਆਪਣੇ ਹਲਕੇ ਦੇ ਐਮਐਲਏ ਬਣ ਕੇ, ਤੇ ਇਹ ਆਪਣੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਰੱਖਣਗੇ, ਤੇ ਇਹਦੇ ਨਾਲ ਬੱਚਿਆਂ ਦਾ ਮਨੋਬਲ ਵੀ ਵਧੂਗਾ, ਇਹਦੇ ਨਾਲ ਬੱਚਿਆਂ 'ਚ ਆਤਮ ਵਿਸ਼ਵਾਸ ਵਧੂਗਾ ਵੀ ਅਸੀਂ ਵੀ ਐਮਐਲਏ, ਮੰਤਰੀ, ਮੁੱਖ ਮੰਤਰੀ ਬਣ ਸਕਦੇ ਹਾਂ। ਅੱਗੇ ਜੇ ਬੱਚੇ ਨੇ ਸਟੇਜ ਤੇ ਚੜ੍ਹ ਕੇ ਕਿਤੇ ਕੋਈ ਗੀਤ ਗਾਉਣਾ ਜਾਂ ਕੋਈ ਨਾਟਕ ਕਰਨ ਦੀ ਕੋਸ਼ਿਸ਼ ਕਰਨੀ, ਬੱਚਿਆਂ ਸੰਗਣਾ। ਆ ਚਾਰੇ ਬੱਚਿਆਂ ਨੇ ਪਰਫਾਰਮੈਂਸ ਕੀਤੀ ਆ ਤੇ ਇਹ ਨਹੀਂ ਲੱਗਾ ਵੀ ਇਹ ਬੱਚੇ ਐਂ ਹੀ ਲੱਗਾ ਵੀ ਵਾਕਈ ਇਹ ਐਮਐਲਏ ਆ, ਇਹ ਐਮਐਲਏ ਬਣਨ ਦੇ ਯੋਗ ਨੇ, ਇਹ ਮੰਤਰੀ ਬਣਨ ਦੇ ਯੋਗ ਨੇ। ਤੇ ਬਹੁਤ ਵਧੀਆ ਚਾਰਾਂ ਬੱਚਿਆਂ ਨੇ ਪਰਫਾਰਮੈਂਸ ਕੀਤੀ ਆ। ਅਜੇ ਸਮਾਂ ਵੀ ਪਿਆ, ਕਿਉਂਕਿ 26 ਤਰੀਕ ਨੂੰ, 26 ਨਵੰਬਰ ਨੂੰ ਆ ਇਹਨਾਂ ਦਾ ਵਿਧਾਨ ਸਭਾ ਦੇ ਵਿੱਚ ਇਜਲਾਸ, ਤੇ ਉਦੋਂ ਤੱਕ ਤੇ ਇਹਨਾਂ ਦੀ ਪ੍ਰੈਕਟਿਸ ਕਰ ਕਰਕੇ ਇਹਨਾਂ ਨੇ ਪੂਰੇ ਐਮਐਲਏ ਬਣ ਜਾਣਾ, ਪੂਰੇ ਮੰਤਰੀ ਬਣ ਜਾਣਾ। ਵੱਟ ਕੱਢ ਦਿਓ, ਇੱਕ ਵਾਰ ਪਤਾ ਲੱਗ ਜੇ ਵੀ ਮਾਝੇ ਵਾਲੇ ਆਏ ਆ, ਤਰਨਤਾਰਨ ਜ਼ਿਲ੍ਹੇ ਵਾਲੇ ਆਏ ਆ। ਠੀਕ ਆ ਪੁੱਤਰੋ? ਤੇ ਐ ਕੜਕ ਕੇ ਬੋਲਣਾ ਆਪਣੇ ਆਪ ਨੂੰ, ਆਪਦਾ ਨਾਂ ਤੇ ਚਲੋ ਲੈਣਾ, ਪਹਿਲਾਂ ਕਹਿਣਾ ਵਾ ਵੀ ਮੈਂ ਮਨਜਿੰਦਰ ਸਿੰਘ ਲਾਲਪੁਰੇ ਨੂੰ ਰੀਪ੍ਰਜ਼ੈਂਟ ਕਰਨ ਆਈ ਆ। ਹਾਂਜੀ, ਹਾਂ, ਐ ਪੂਰਾ ਕੜਕ ਕੇ ਬੋਲਣਾ, ਗੱਜ ਕੇ ਬੋਲਣਾ। ਤੇ ਤੂੰ ਵੀ ਇਧਰੋਂ ਕਹਿਣਾ ਮੈਂ ਲਾਲਜੀਤ ਭੁੱਲਰ ਨੂੰ ਰੀਪ੍ਰਜ਼ੈਂਟ ਕਰਨਾ, ਵੀ ਮੈਂ ਲਾਲਜੀਤ ਭੁੱਲਰ ਹੀ ਬੋਲਦਾ। ਠੀਕ ਆ? ਹਾਂ, ਵੀ ਉੱਥੇ ਪਤਾ ਲੱਗੇ ਵੀ ਵਾਕਈ।